ਪ੍ਰੇਮ ਵਿਆਹ ਕਰਨ ਵਾਲਾ ਵੀ ਛੱਡ ਜਾਂਦਾ ਇਹਨਾਂ ਹਾਲਾਤਾਂ ਦੇ ਵਿੱਚ, ਜਿਨ੍ਹਾਂ ਹਾਲਾਤਾਂ ਵਿੱਚ ਭੈਣ ਹੁਣੀ ਆਪਣੇ ਘਰ ਵਾਲੇ ਨੂੰ ਬੱਚਿਆਂ ਵਾਂਗ ਸੰਭਾਲ ਰਹੀ ਹੈ। 6 ਸਾਲ ਤੋਂ ਘਰ ਵਾਲਾ ਮੰਜੇ ਤੇ ਹੈ। ਘਰ ਵਾਲੇ ਦਾ ਲੈਟਰਿੰਗ ਬਾਥਰੂਮ ਭੈਣ ਹੁਣੀ ਆਪ ਧੋਂਦੇ ਨੇ। ਡਾਕਟਰ ਕਹਿੰਦੇ ਨੇ ਕਿ ਜਿੰਨਾ ਅਸੀਂ ਠੀਕ ਕਰ ਸਕਦੇ ਸੀ ਕਰਤਾ, ਬਾਕੀ ਇਹ ਸਾਰੀ ਜ਼ਿੰਦਗੀ ਐਵੇਂ ਹੀ ਰਹੂ। ਲੋਕ ਬਥੇਰਾ ਕਹਿੰਦੇ ਨੇ ਕਿ ਇਹਨੂੰ ਛੱਡ ਦੇ, ਆਪਣੀ ਜ਼ਿੰਦਗੀ ਦੇਖ, ਪਰ ਮੈਂ ਕਹਿੰਦੀ ਹਾਂ ਕਿ ਮੈਨੂੰ ਸਾਰੀ ਜ਼ਿੰਦਗੀ ਵੀ ਇਹਨਾਂ ਦੀ ਸੇਵਾ ਕਰਨੀ ਪਵੇ, ਮੈਂ ਕਰੂੰਗੀ। ਘਰ ਵਾਲਾ ਪਹਿਲਾਂ ਬਾਹਰ ਸੀ, ਫਿਰ ਲੋਕਡਾਊਨ 'ਚ ਵਾਪਸ ਆ ਗਿਆ ਤਾਂ ਐਕਸੀਡੈਂਟ ਹੋ ਗਿਆ। 2 ਘੰਟੇ ਸੜਕ ਤੇ ਪਿਆ ਰਿਹਾ, ਲਹੂ ਵਗਦਾ ਰਿਹਾ, ਕਿਸੇ ਨੇ ਚੱਕਿਆ ਨਾ। ਹੁਣ ਨਾ ਤਾਂ ਇਹ ਬੋਲ ਸਕਦੇ ਨੇ, ਨਾ ਹੀ ਇਹ ਤੁਰ ਸਕਦੇ ਨੇ। ਐਕਸੀਡੈਂਟ ਤੋਂ ਬਾਅਦ 2 ਸਾਲ ਤਾਂ ਇਹਨਾਂ ਨੇ ਸਾਡੇ ਨਾਲ ਗੱਲ ਤੱਕ ਨਹੀਂ ਕੀਤੀ। 6 ਸਾਲ ਦੀ ਸਾਡੀ ਧੀ ਹੋ ਗਈ ਆ, 6 ਸਾਲਾਂ ਦੇ ਵਿੱਚ ਇੱਕ ਵਾਰੀ ਉਹਨਾਂ ਨੇ ਇਹਨੂੰ ਗੋਦੀ ਚੱਕ ਕੇ ਨਹੀਂ ਦੇਖਿਆ।
ਅਸੀਂ ਇਹ ਪੰਜ ਭੈਣਾਂ, ਕਿਉਂਕਿ ਮੇਰੇ ਮੰਮੀ ਪਾਪਾ ਜਿਹੜੇ ਉਹ ਗਰੀਬ ਨੇ ਅਤੇ ਅਸੀਂ ਚਲੋ ਪਿੱਛੋਂ ਵੀ ਗਰੀਬ ਸੀਗੇ ਅਤੇ ਸਾਡੀ ਮਤਲਬ ਰਿਸ਼ਤਾ ਆਇਆ ਸੀ ਸਾਡਾ, ਸਾਡੇ ਵਿਚੋਲੇ ਆਏ ਸੀ, ਸਾਡੀ ਭੈਣ ਸੀਗੀ ਸਾਡੀ ਵਿਚੋਲਣ।
ਹੂੰ। ਹੂੰ। ਅੱਛਾ।
ਅਤੇ ਕਿ ਮੁੰਡਾ ਬਹੁਤ ਵਧੀਆ, ਮੁੰਡਾ ਬਾਹਰ ਕੰਮ ਕਰਦੇ, ਉਹ ਬਾਹਰ ਕੰਟਰੀ 'ਚ ਗਏ ਉਹ।
ਅੱਛਾ।
ਅਤੇ ਬਹੁਤ ਵਧੀਆ ਤੁਹਾਡੀ ਕੁੜੀ ਰਹਿਣਗੀ। ਅਤੇ ਚਲੋ ਅਸੀਂ ਕਿਹਾ ਕੋਈ ਗੱਲ ਨਹੀਂ, ਸਾਨੂੰ ਮੁੰਡਾ ਵਧੀਆ ਚਾਹੀਦਾ ਵਾ, ਚਲੋ ਅਸੀਂ ਜ਼ਿੰਦਗੀ ਕੱਢ ਲਵਾਂਗੇ।
ਹੂੰ। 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 ਹੂੰ।
ਪਹਿਲੇ ਵਧੀਆ ਸੀਗੇ ਅਤੇ ਸਾਡੇ ਮੰਮੀ ਪਾਪਾ ਨੇ ਚਲੋ ਮੈਰਿਜ ਕੀਤੀ, ਸਾਡੀ ਸ਼ਾਦੀ ਕੀਤੀ, ਬਹੁਤ ਵਧੀਆ ਜ਼ਿੰਦਗੀ ਸੀ।
ਹੂੰ। ਹੂੰ।
ਜਦੋਂ ਦੀ ਮੈਂ ਇਹਨਾਂ ਦੇ ਘਰ ਆਈ ਹਾਂ, ਇਹਨਾਂ ਨਾਲ ਸਾਡੀ ਸ਼ਾਦੀ ਹੋਈ ਆ, ਬਹੁਤ ਵਧੀਆ ਰਹਿੰਦੇ ਸੀਗੇ।
ਹੂੰ। ਹੂੰ।
ਸਾਡਾ ਦੋਨਾਂ ਦਾ ਬਹੁਤ ਜ਼ਿਆਦਾ ਪਿਆਰ ਸੀਗਾ, ਕਿਉਂਕਿ ਇਹਨਾਂ ਨੇ ਕਦੇ ਮੈਨੂੰ ਝਿੜਕ ਤੱਕ ਕੀ, ਮੈਨੂੰ ਗਾਲ ਤੱਕ ਨਹੀਂ ਕੋਈ ਕੱਢੀ ਸੀ।
ਹੂੰ। ਅੱਛਾ।
ਸਾਡਾ ਬਹੁਤ ਪਿਆਰ ਸੀਗਾ, ਬਹੁਤ ਵਧੀਆ ਜ਼ਿੰਦਗੀ ਸੀ।
ਹੂੰ।
ਫਿਰ ਸਾਡੀ ਇਹ ਬਾਹਰ ਚੱਲ ਗਏ ਸੀ, ਫਿਰ ਸਾਡੀ ਬੇਟੀ ਹੋਈ ਸੀ।
ਹੂੰ। ਤੁਹਾਡੀ ਬੇਟੀ ਉਦੋਂ ਹੁੰਦੀ ਜਦੋਂ ਇਹ ਆ ਜਾਂਦੇ ਕਿ ਮਗਰੋਂ ਹੀ ਹੁੰਦੀ ਹੈ ਤੁਹਾਡੀ ਬੇਟੀ?
ਨਹੀਂ ਨਹੀਂ, ਬਾਅਦ ਵਿੱਚ ਹੁੰਦੀ ਸੀ।
ਅੱਛਾ।
ਹਾਂਜੀ, ਇਹ ਬਾਹਰ ਚੱਲ ਗਏ ਸੀ ਸਾਲ ਦੇ ਵਿੱਚ ਵਿੱਚ।
ਫਿਰ ਕਦੋਂ ਬਾਹਰੋਂ ਆਉਂਦੇ ਨੇ?
ਹਾਂਜੀ, ਇੱਕ ਸਾਲ ਬਾਅਦ ਆਏ ਸੀ ਬਾਹਰੋਂ।
ਹੂੰ।
ਉਦੋਂ ਬੇਟੀ ਸਾਡੀ 1 ਸਾਲ ਦੀ ਸੀਗੀ।
ਜਦੋਂ ਬਾਹਰੋਂ ਆਏ?
ਹਾਂਜੀ।
ਹੂੰ।
ਅਤੇ ਬਾਹਰੋਂ ਆਏ ਸੀ। ਬੇਟੀ ਨੂੰ ਮੈਨੂੰ ਇੰਨਾ ਪਿਆਰ ਵੀ ਨਹੀਂ ਮੇਰੀ ਬੇਟੀ ਨੂੰ ਮਿਲ ਸਕਿਆ ਕਿ ਪਾਪਾ ਉਹਦੇ ਚੁੱਕ ਕੇ ਉਹਨੂੰ ਖਿਡਾਏ ਜਾਂ ਉਹਨੂੰ ਪਿਆਰ ਦੇ।
ਹੂੰ ਹੂੰ ਹੂੰ।
ਜਦੋਂ ਦੀ ਸਾਡੀ ਬੱਚੀ ਪੈਦਾ ਹੋਈ, ਇਹਨਾਂ ਨੇ ਕਦੇ ਆਪਣੀ ਗੋਦੀ 'ਚ ਉਹਨਾਂ ਨੂੰ ਉਠਾ ਕੇ ਨਹੀਂ ਵੇਖਿਆ।
ਅੱਛਾ, ਕਦੀ ਵੀ ਨਹੀਂ ਚੱਕਿਆ?
ਹਾਂਜੀ ਹਾਂਜੀ।
ਹੂੰ।
ਅਤੇ ਬੇਟੀ ਵੀ ਸਾਡੀ ਕਹਿੰਦੀ ਕਿ ਮੇਰੇ ਪਾਪਾ ਮੈਨੂੰ ਚੁੱਕਦੇ ਨਹੀਂ ਹੈ।
ਹੂੰ।
ਲੋਕਾਂ ਦੇ ਪਾਪਾ ਜਿਹੜੇ ਚੁੱਕਦੇ ਆਪਣੇ ਬੱਚਿਆਂ ਨੂੰ, ਮੇਰੇ ਪਾਪਾ ਨੇ ਮੈਨੂੰ ਕਦੇ ਨਹੀਂ ਚੁੱਕਿਆ।
ਹੂੰ।
ਤੁਹਾਨੂੰ ਪਤਾ ਮੇਰੇ ਦਿਲ 'ਤੇ ਕੀ ਬੀਤਦੀ ਆ ਜਦੋਂ ਮੇਰੀ ਬੱਚੀ ਇਹੋ ਜਿਹੇ ਸਵਾਲ ਮੇਰੇ ਨਾਲ ਕਰਦੀ ਆ।
ਹੂੰ। ਅੱਛਾ, ਕਦੋਂ ਇਹ ਬਾਹਰੋਂ ਆਉਂਦੇ ਆ ਤੇ ਕਦੋਂ ਬਾਹਰੋਂ ਆਉਣ ਤੋਂ ਕਿੰਨੇ ਟਾਈਮ ਬਾਅਦ ਇਹਨਾਂ ਦਾ ਐਕਸੀਡੈਂਟ ਹੋ ਜਾਂਦਾ ਤੇ ਕਿਵੇਂ ਹੁੰਦਾ?
ਹਾਂਜੀ ਦੀਦੀ, ਇਹ ਜਦੋਂ ਬਾਹਰੋਂ ਆਏ ਸੀਗੇ ਅਤੇ ਇੱਕ ਸਾਲ ਬਾਅਦ ਬਾਹਰੋਂ ਆਏ ਸੀਗੇ ਅਤੇ ਲੋਕਡਾਊਨ ਲੱਗਾ ਸੀਗਾ ਅਤੇ ਕਹਿੰਦੇ ਚਲੋ ਕੋਈ ਕੰਮ ਕਰ ਲੈਂਦੇ ਹਾਂ, ਅਸੀਂ ਵਿਹਲੇ ਕੀ ਘਰੇ ਰਹਿਣਾ ਵਾ।
ਹੂੰ। ਹੂੰ। ਹੂੰ ਹੂੰ ਹੂੰ।
ਅਤੇ ਇੱਥੇ ਨਾਲ ਹੀ ਪਿੰਡ ਹੈ ਸਾਡੇ, ਉੱਥੇ ਬਿਲਡਿੰਗ ਦਾ ਕੰਮ ਕਰਦੇ ਸੀਗੇ।
ਹੂੰ।
ਤੇ ਕੰਮ ਤੋਂ ਆਉਂਦੇ ਪਏ ਸੀ ਤੇ ਰਾਹ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਅੱਛਾ।
ਤੇ ਸਾਨੂੰ ਨਹੀਂ ਪਤਾ ਸੀ ਕਿੱਦਾਂ ਇਹਨਾਂ ਦਾ ਐਕਸੀਡੈਂਟ ਹੋਇਆ ਵਾ ਜਾਂ ਕਿੱਦਾਂ ਨਹੀਂ, ਕਿਹੜੀ ਚੀਜ਼ ਨਾਲ ਵੱਜੇ ਉਹ। ਤੇ ਸਾਡੇ ਪਿੰਡ ਦਾ ਹੀ ਕੋਈ ਸੀਗਾ ਜਿਨ੍ਹਾਂ ਨੇ ਸਾਡੇ ਘਰੇ ਆ ਕੇ ਸਾਨੂੰ ਸੁਨੇਹਾ ਦਿੱਤਾ ਕਿ ਤੁਹਾਡਾ ਮੁੰਡਾ ਇੱਦਾਂ ਇੱਦਾਂ ਮਤਲਬ ਗੱਲ ਹੋਈ ਹੈ, ਸੜਕ ਦੇ ਉੱਤੇ ਪਿਆ ਵਾ।
ਅੱਛਾ।
ਉਹਨਾਂ ਦਾ ਪਤਾ ਨਹੀਂ ਉਹਨਾਂ ਨੂੰ ਕੀ ਗੱਲ ਹੋਈ ਹੈ, ਤੁਸੀਂ ਉਹਨਾਂ ਨੂੰ ਚੁੱਕ ਕੇ ਲੈ ਕੇ ਆਓ। ਤੇ ਜਦੋਂ ਅਸੀਂ ਘਰੋਂ ਗਏ, ਸਾਡੇ ਜੀਅ ਗਏ, ਇਹਨਾਂ ਨੂੰ ਵੇਖਿਆ, ਇਹਨਾਂ ਦੀ ਬਹੁਤ ਮਾੜੀ ਹਾਲਤ ਸੀਗੀ। ਇਹਨਾਂ ਦਾ ਜੋ ਲਹੂ ਲੁਹਾਨ ਹੋ ਕੇ ਸੜਕ ਦੇ ਉੱਤੇ ਪਏ ਸੀ। ਕਿਸੇ ਨੇ ਇਹਨਾਂ ਨੂੰ ਚੁੱਕਿਆ ਨਹੀਂ, ਕਿਸੇ ਨੇ ਵੀ ਇਹਨਾਂ ਨੂੰ ਹੱਥ ਨਹੀਂ ਲਾਇਆ ਇਹਨਾਂ ਨੂੰ।
ਕਿੰਨਾ ਟਾਈਮ ਉੱਥੇ ਰਹੇ ਐਵੇਂ?
ਕਮ ਸੇ ਕਮ 2 ਘੰਟੇ ਉੱਥੇ ਪਏ ਰਹੇ, ਕਿਸੇ ਨੇ ਇਹਨਾਂ ਨੂੰ ਹੱਥ ਨਹੀਂ ਲਾਇਆ ਜਾਂ ਕਿਸੇ ਨੇ ਸਾਨੂੰ ਦੱਸਿਆ ਤੱਕ ਵੀ ਨਹੀਂ। ਤੇ ਉਹ ਸਾਡੇ ਪਿੰਡ ਦਿਆਂ ਨੇ ਸਾਨੂੰ ਆ ਕੇ ਦੱਸਿਆ।
ਓਕੇ।
ਹਾਂਜੀ, ਨੜਾਵਲੀ ਪਿੰਡ ਹੈ ਜਿੱਥੇ ਇਹਨਾਂ ਦਾ ਐਕਸੀਡੈਂਟ ਹੋਇਆ ਵਾ। ਤੇ ਜਦੋਂ ਅਸੀਂ ਇਹਨਾਂ ਨੂੰ ਚੁੱਕਿਆ ਤੇ ਬਹੁਤ ਮਾੜੀ ਹਾਲਤ ਸੀਗੀ ਇਹਨਾਂ ਦੀ। ਅਸੀਂ ਕਦੇ ਸੋਚਿਆ ਨਹੀਂ ਕਿ ਇਹ ਬਚਣਗੇ।
ਅੱਛਾ, ਉਸ ਇੰਨੀ ਬੁਰੀ
ਹਾਂਜੀ, ਉਸ ਟਾਈਮ ਬਹੁਤ ਬੁਰੀ ਕੰਡੀਸ਼ਨ ਸੀ ਇਹਨਾਂ ਦੀ। ਫਿਰ ਸਾਡੇ ਘਰਦਿਆਂ ਨੇ ਉਹਨਾਂ ਨੂੰ ਚੁੱਕ ਕੇ ਐਂਬੂਲੈਂਸ 'ਚ ਖੜਿਆ ਇਹਨਾਂ ਨੂੰ ਕਲਾਨੌਰ ਹਸਪੀਟਲ।
ਅੱਛਾ।
ਤੇ ਡਾਕਟਰਾਂ ਨੇ ਸਾਨੂੰ ਇਹ ਕਿਹਾ ਕਿ 20% ਮਤਲਬ ਵੀ ਚਾਂਸ ਹੈ ਕਿ ਤੁਸੀਂ ਇਹਨਾਂ ਨੂੰ ਜਲਦੀ ਹੀ ਅੰਮ੍ਰਿਤਸਰ 'ਚ ਲੈ ਜਾਓ ਤੇ ਨਹੀਂ ਤੇ ਨਹੀਂ ਬਚ ਸਕਦੇ, ਜਿੰਨੀ ਵੀ ਤੁਸੀਂ ਜਲਦੀ ਕਰ ਸਕਦੇ ਹੋ।
ਚਾਂਸ ਹੈ,
ਤੇ ਅਸੀਂ ਫੇਰ ਉੱਥੋਂ ਕਿਸੇ ਦੇ ਤਰਲੇ ਮਾਰੇ, ਐਂਬੂਲੈਂਸ ਵਾਲੇ ਨਹੀਂ ਜਾਂਦੇ ਸੀਗੇ ਰਾਤ ਲਈ ਕਿ ਅਸੀਂ ਨਹੀਂ ਜਾਣਾ ਉੱਥੇ। ਫਿਰ ਅਸੀਂ ਕਿਸੇ ਦੇ ਤਰਲੇ ਮਾਰੇ ਕਿ ਚਲੋ ਤੁਸੀਂ ਜਿੰਨੇ ਪੈਸੇ ਲੈਣੇ ਤੇ ਤੁਸੀਂ ਲੈ ਲਿਓ, ਸਾਨੂੰ ਇੱਕ ਵਾਰੀ ਅੰਮ੍ਰਿਤਸਰ ਪਹੁੰਚਾ ਦਿਓ। ਫਿਰ ਉਹਨਾਂ ਨੇ ਚਲੋ ਸਾਡੇ 'ਤੇ ਤਰਸ ਖਾਧਾ, ਕੋਈ ਭੈਣ ਭਰਾ ਹੁੰਦੇ ਤਰਸ ਖਾਣ ਵਾਲੇ, ਤੇ ਉਹਨਾਂ ਨੇ ਇਹਨਾਂ ਨੂੰ ਖੜਿਆ। ਫਿਰ ਰਾਹ ਦੇ ਵਿੱਚ ਇਹਨਾਂ ਦੀ ਗੱਡੀ ਵੱਜ ਗਈ।
ਅੱਛਾ।
ਹਾਂਜੀ, ਟਰਾਲੀ ਦੇ ਨਾਲ ਇਹਨਾਂ ਦੀ ਗੱਡੀ ਵੱਜ ਗਈ, ਮਤਲਬ ਵੀ ਬਹੁਤ ਔਖਾ ਇਹਨਾਂ ਨੂੰ ਆਪਾਂ ਅੰਮ੍ਰਿਤਸਰ ਖੜਿਆ ਇਹਨਾਂ ਨੂੰ।
ਅੱਛਾ।
ਤੇ ਫਿਰ ਇਹਨਾਂ ਦੀ ਗੱਡੀ ਬੰਦ ਹੋ ਗਈ ਅੱਗੇ ਜਾ ਕੇ। ਫਿਰ ਅਸੀਂ ਬਹੁਤ ਪਰੇਸ਼ਾਨੀ ਨਾਲ ਇਹਨਾਂ ਨੂੰ ਜਿਹੜਾ ਹੋਸਪਿਟਲ 'ਚ ਪਹੁੰਚਾਇਆ ਤੇ ਉੱਥੇ ਡਾਕਟਰਾਂ ਨੇ ਸਾਨੂੰ ਕਿਹਾ ਕਿ ਮਤਲਬ ਇੰਨੀ ਕੁ ਹਾਲਤ 'ਚ ਇਹ ਠੀਕ ਹੋ ਸਕਦੇ ਆ, ਅਸੀਂ ਗਰੰਟੀ ਨਹੀਂ ਦੇ ਸਕਦੇ ਤੁਹਾਨੂੰ।
ਅੱਛਾ।
ਤੇ ਦੂਜੇ ਦਿਨ ਉਹਨਾਂ ਨੇ ਇਹਨਾਂ ਦੇ ਟੈਸਟ ਵਗੈਰਾ, ਸਕੈਨ ਵਗੈਰਾ ਕੀਤੀ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਦਿਮਾਗ 'ਚ ਜਿਹੜੀ ਸੋਜ ਆਈ ਹੈਗੀ ਆ, ਬਲੱਡ ਜਿਹੜਾ ਜੰਮਿਆ ਇਹਨਾਂ ਦਾ, ਤੇ ਇਹਨਾਂ ਦਾ ਆਪਰੇਸ਼ਨ ਕਰਨਾ ਪੈਣਾ ਸਾਨੂੰ। ਤੇ ਸਾਡੇ ਸੱਸ ਸਹੁਰੇ ਕਹਿੰਦੇ ਕਿ ਚਲੋ ਜੋ ਮਰਜ਼ੀ ਜਿੰਨੇ ਪੈਸੇ ਲੱਗਦੇ ਅਸੀਂ ਲਾਵਾਂਗੇ, ਤੁਸੀਂ ਸਾਡਾ ਮੁੰਡੇ ਦੀ ਜਾਨ ਬਚਾ ਦਿਓ।
ਅੱਛਾ।
ਤੇ ਉਹਨਾਂ ਨੇ ਸਾਡੇ ਕੋਲ 1.5 ਲੱਖ ਰੁਪਈਆ ਮੰਗਿਆ ਸੀ ਆਪਰੇਸ਼ਨ ਦਾ, ਤੇ ਅਸੀਂ ਸਾਡੇ ਸੱਸ ਸਹੁਰਿਆਂ ਨੇ ਦਿੱਤਾ, ਇਹਨਾਂ ਦਾ ਇਲਾਜ ਕਰਵਾਇਆ। ਫਿਰ ਵੀ ਉਹ ਗਰੰਟੀ ਨਹੀਂ ਦਿੰਦੇ ਕਿ ਨਹੀਂ ਬਚ ਸਕਦੇ।
ਅੱਛਾ।
ਫਿਰ ਵੀ ਅਸੀਂ ਰੱਬ ਦੇ ਭਰੋਸੇ ਨਾਲ ਉਹਨਾਂ 'ਤੇ ਡੋਰੀਆਂ ਸੁੱਟੀਆਂ ਸੀਗੀ ਕਿ ਵਾਹਿਗੁਰੂ ਤੁਸੀਂ ਹੀ ਹੈ ਗਰੀਬਾਂ ਦਾ। ਤੇ ਫਿਰ ਉਹਨਾਂ ਨੇ ਚਲੋ ਸਾਡੀ ਸੁਣੀ। ਇਹਨਾਂ ਦੀ ਇੰਨੀ ਕੁ ਹਾਲਤ ਮਾੜੀ ਸੀਗੀ ਨਾ, ਡਾਕਟਰਾਂ ਨੇ ਸਾਨੂੰ ਇਹੀ ਕਿਹਾ ਕਿ ਅਸੀਂ ਇੰਨਾ ਕਿ ਇਹਨਾਂ ਨੂੰ ਠੀਕ ਕਰ ਸਕਦੇ ਹਾਂ, ਇਸ ਤੋਂ ਵੱਧ ਅਸੀਂ ਕੋਈ ਉਮੀਦ ਨਹੀਂ ਕਰ ਸਕਦੇ। ਤਾਂ ਅਸੀਂ ਫਿਰ ਇਹਨਾਂ ਨੂੰ ਘਰੇ ਲੈ ਕੇ ਆਏ। ਫਿਰ ਇਹਨਾਂ ਦੀ ਜਿਹੜੀ ਬਾਥਰੂਮ ਵਾਲੀ ਪਾਈਪ ਸੀ ਉਹ ਬਲੋਕ ਹੋ ਗਈ ਘਰੇ ਆ ਕੇ।
ਅੱਛਾ।
ਤੇ ਉਸ ਬਲੋਕ ਹੋ ਗਈ ਤੇ ਫਿਰ ਅਸੀਂ ਫੇਰ ਹੋਸਪਿਟਲ ਖੜਿਆ, ਕਈ ਗੁਰਦਾਸਪੁਰ ਹੋਸਪਿਟਲ, ਸਰਕਾਰੀ ਹੋਸਪਿਟਲ ਖੜਿਆ ਇਹਨਾਂ ਨੂੰ।
ਅੱਛਾ।
ਉਹਨਾਂ ਨੇ ਵੀ ਸਾਨੂੰ ਜਵਾਬ ਦੇ ਦਿੱਤਾ ਕਿ ਅਸੀਂ ਨਹੀਂ ਇਹਨਾਂ ਦੀ ਪਾਈਪ ਕੱਢ ਸਕਦੇ, ਤੁਸੀਂ ਇਹਨਾਂ ਨੂੰ ਕੋਈ ਵੱਡੇ ਹੋਸਪਿਟਲ 'ਚ ਲੈ ਜਾਓ।
ਫਿਰ ਅਸੀਂ ਇਹਨਾਂ ਨੂੰ ਉੱਥੇ ਖੜਿਆ। ਉੱਥੋਂ ਵੀ ਸਾਨੂੰ ਤਿੰਨ ਚਾਰ ਹੋਸਪਿਟਲਾਂ 'ਚ ਅਸੀਂ ਘੁੰਮੇ ਹਾਂ, ਸਰਕਾਰੀ ਵੀ ਪ੍ਰਾਈਵੇਟ 'ਚ ਵੀ ਗਏ ਹਾਂ ਅਸੀਂ। ਫਿਰ ਉਹਨਾਂ ਨੇ ਸਾਨੂੰ ਜਵਾਬ ਹੀ ਦੇ ਦਿੱਤਾ ਕਿ ਅਸੀਂ ਨਹੀਂ, ਇਹਨਾਂ ਦੀ ਪਾਈਪ ਜਿਹੜੀ ਤੁਸੀਂ ਜਿੱਥੇ ਇਹਨਾਂ ਦਾ ਇਲਾਜ ਕਰਾਇਆ ਤੁਸੀਂ ਉੱਥੇ ਜਾਓ। ਫਿਰ ਅਸੀਂ ਡਾਕਟਰਾਂ ਨੂੰ ਫੋਨ ਕੀਤਾ ਕਿ ਉਹ ਕਹਿੰਦੇ ਕਿ ਚਲੋ ਤੁਸੀਂ ਇੱਥੇ ਲੈ ਕੇ ਆਓ।
ਅੰਮ੍ਰਿਤਸਰ?
ਹਾਂਜੀ, ਫਿਰ ਅਸੀਂ ਇਹਨਾਂ ਨੂੰ ਅੰਮ੍ਰਿਤਸਰ 'ਚ ਖੜਿਆ। ਫਿਰ ਉਹਨਾਂ ਨੇ ਚਲੋ ਇਹਨਾਂ ਦੀ ਪਾਈਪ ਜਿਹੜੀ ਬਾਥਰੂਮ ਵਾਲੀ ਉਹਨਾਂ ਨੇ ਕੱਢ ਦਿੱਤੀ। ਚਲੋ ਇਹਨਾਂ ਦੀ ਜਿਹੜੀ ਜਾਨ ਸੌਖੀ ਹੋ ਗਈ, ਨਹੀਂ ਤਾਂ ਬਹੁਤ ਦੁਖੀ ਸੀਗੇ। ਰੋਂਦੇ ਸੀਗੇ ਕਿ ਮੇਰੀ ਪਾਈਪ ਕਢਾਓ, ਮੈਂ ਬਹੁਤ ਔਖਾ ਵਾਂ। ਹਾਂਜੀ, ਤੇ ਫਿਰ ਇਹਨਾਂ ਨੇ ਪਾਈਪ ਕੱਢੀ ਇਹਨਾਂ ਦੀ। ਫਿਰ ਬਾਅਦ ਵਿੱਚ ਇਹਨਾਂ ਨੂੰ ਫਿਰ ਆਪਾਂ ਘਰੇ ਲੈ ਕੇ ਆਏ। ਫਿਰ ਇਹਨਾਂ ਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਸੀ।
ਘਰੇ ਆ ਕੇ?
ਹਾਂਜੀ। ਤੇ ਇਹਨਾਂ ਦਾ ਜੋ ਲੈਟਰਿੰਗ ਬਾਥਰੂਮ ਸੀਗੇ ਉਹ ਵੀ ਇਹ ਵਿੱਚ ਕਰਦੇ ਸੀਗੇ। ਉਹਨਾਂ ਦਾ ਜੋ ਲੈਟਰਿੰਗ ਬਾਥਰੂਮ ਤੁਹਾਨੂੰ ਪਤਾ ਘਰ ਵਾਲੀ ਹੀ ਸਾਂਭਦੀ ਏ। ਚਲੋ ਅਸੀਂ ਇਹਨਾਂ ਦੀ ਇੰਨੀ ਸੇਵਾ ਕੀਤੀ ਕਿ ਇਹਨਾਂ ਦਾ ਲੈਟਰਿੰਗ ਬਾਥਰੂਮ ਸੁੱਟਿਆ ਵਾ ਕਿ ਸਾਡਾ ਘਰ ਵਾਲਾ ਸਾਡਾ ਜੀਵਨ ਸਾਥੀ ਏ। ਤੇ ਇਹੀ ਕਿ ਚਲੋ ਸਾਡਾ ਜੀਵਨ ਸਾਥੀ ਹੈ, ਸਾਨੂੰ ਕਦੇ ਇਹਨਾਂ ਨੇ ਮਾੜੀ ਚੰਗੀ ਨਹੀਂ ਕਹੀ, ਸਾਨੂੰ ਇੰਨੇ ਪਿਆਰ ਨਾਲ ਇਹਨਾਂ ਨੇ ਰੱਖਿਆ, ਤਾਂ ਅਸੀਂ ਕਿਉਂ ਉਹਨਾਂ ਨੂੰ ਇਹੋ ਜਿਹੇ ਟਾਈਮ 'ਤੇ ਜਿਹੜਾ ਛੱਡ ਕੇ ਜਾਈਏ, ਕਿਉਂਕਿ ਇਹ ਸਾਡਾ ਜੀਵਨ ਸਾਥੀ ਹੈ। ਤੇ ਮੈਂ ਤਾਂ ਬਾਕੀ ਇਹੀ ਭੈਣ ਭਰਾਵਾਂ ਨੂੰ ਇਹੀ ਕਹਿੰਦੀ ਹਾਂ ਕਿ ਚਲੋ ਰੱਬ ਕਰੇ ਕਿ ਕਿਸੇ 'ਤੇ ਇਹੋ ਜਿਹਾ ਟਾਈਮ ਨਾ ਹੀ ਆਏ। ਜੇ ਆ ਵੀ ਜਾਏ ਤਾਂ ਕਦੇ ਵੀ ਆਪਣੀ ਘਰ ਵਾਲੀ ਨੂੰ ਜਾਂ ਘਰ ਵਾਲੇ ਨੂੰ ਕਦੇ ਵੀ ਛੱਡ ਕੇ ਨਾ ਜਾਇਓ, ਕਿਉਂਕਿ ਇਹੀ ਸਾਡਾ ਜੀਵਨ ਸਾਥੀ ਹੈ, ਇਹਦੇ ਨਾਲ ਅਸੀਂ ਲਾਵਾਂ ਲੈ ਕੇ ਆਏ ਹਾਂ ਤੇ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਇਹਨਾਂ ਦਾ ਖਿਆਲ ਰੱਖੀਏ। ਚਲੋ ਸਾਡੇ 'ਤੇ ਵੀ ਕਦੇ ਔਖਾ ਟਾਈਮ ਆ ਸਕਦਾ, ਕਿਸੇ 'ਤੇ ਵੀ ਆ ਸਕਦਾ ਵਾ। ਤੇ ਫਿਰ ਅਸੀਂ ਇਹਨਾਂ ਨੂੰ ਫੇਰ ਹੋਸਪਿਟਲ 'ਚ ਖੜਿਆ। ਉਦੋਂ ਵੀ ਉਮੀਦ ਨਹੀਂ ਸੀ ਕਿ ਇਹ ਬਚਣਗੇ, ਇਹਨਾਂ ਦੀ ਇੰਨੀ ਮਾੜੀ ਕੰਡੀਸ਼ਨ ਹੋ ਗਈ ਸੀ।
ਅੱਛਾ, ਦੁਬਾਰਾ?
ਹਾਂਜੀ, ਫੇਰ ਦੁਬਾਰਾ ਹੋ ਗਈ ਸੀ। ਤੇ ਫੇਰ ਡਾਕਟਰਾਂ ਨੇ ਟੈਸਟ ਵਗੈਰਾ ਇਹਨਾਂ ਦੇ ਕੀਤੇ ਕਿ ਇਹਨਾਂ ਦੇ ਜਿਹੜੀ ਛਾਤੀ ਦੇ ਵਿੱਚ ਇਨਫੈਕਸ਼ਨ ਬਹੁਤ ਜ਼ਿਆਦਾ ਆ ਗਈ ਹੈ ਤੇ ਇਹਨਾਂ ਦੇ ਸਾਨੂੰ ਗਲ 'ਚ ਪਾਈਪ ਲਾਉਣੀ ਪੈਣੀ ਹੈ। ਤੇ ਅਸੀਂ ਫੇਰ ਵੀ ਕੋਈ ਗੱਲ ਨਹੀਂ ਕਿ ਕੋਈ ਗੱਲ ਨਹੀਂ, ਜੋ ਤੁਹਾਨੂੰ ਸਹੀ ਲੱਗਦਾ ਤੁਸੀਂ ਕਰੋ, ਬਸ ਇਹ ਠੀਕ ਹੋਣੇ ਚਾਹੀਦੇ ਆ। ਫਿਰ ਉਹਨਾਂ ਨੇ ਇਹਨਾਂ ਦੇ ਗਲ 'ਚ ਪਾਈਪ ਲਾਤੀ ਤੇ ਸਾਡੀ ਸਲਾਹ ਦੇ ਨਾਲ ਹੀ ਉਹਨਾਂ ਨੇ ਇਹਨਾਂ ਦੇ ਪਾਈਪ ਲਾਈ। ਜਿੱਦਾਂ ਸੈਕਸ਼ਨ ਕਰੀ ਦੀ ਉਹ ਮਸ਼ੀਨ ਉਹਨਾਂ ਨੇ ਕਿਹਾ ਸਾਨੂੰ, ਉਹਨਾਂ ਨੇ 6 ਮਹੀਨੇ ਸਾਨੂੰ ਹੋਸਪਿਟਲ ਦੇ ਵਿੱਚ ਰੱਖਿਆ ਉਹਨਾਂ ਨੇ। ਜਦੋਂ ਇਹਨਾਂ ਦੇ ਗਲ 'ਚ ਪਾਈਪ ਪਈ।
ਉਸ ਤੋਂ ਬਾਅਦ?
ਹਾਂਜੀ, ਉਸ ਤੋਂ ਬਾਅਦ 6 ਮਹੀਨੇ ਹੋਸਪਿਟਲ 'ਚ ਆਪਾਂ ਰਹੇ ਹਾਂ ਤੇ ਸਾਡਾ ਬਹੁਤ ਖਰਚਾ ਹੋਇਆ ਉੱਥੇ। ਇੱਕ ਦਿਨ ਦਾ ਉੱਥੇ 13,000 ਰੁਪਇਆ ਸੀ ਇੱਕ ਰੂਮ ਦਾ।
ਇੱਕ ਦਿਨ ਦਾ?
ਹਾਂਜੀ, ਇੱਕ ਦਿਨ ਦਾ। ਤੇ ਸਾਡੇ ਸੱਸ ਸਹੁਰੇ ਜੀ ਨੇ ਉਹ ਵੀ ਚਲੋ ਦਿੱਤਾ ਇਹਨਾਂ ਦੇ ਲਈ ਕਿ ਸਾਡਾ ਬੇਟਾ ਜਿਹੜਾ ਠੀਕ ਹੋਣਾ ਚਾਹੀਦਾ ਵਾ। ਤਾਂ ਅਸੀਂ ਫੇਰ ਪਰਵਾਹ ਨਹੀਂ ਕੀਤੀ ਤੇ ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਪੈਸਾ ਲੱਗਾ ਏ। ਤੇ ਫਿਰ ਉਹ ਕਹਿੰਦੇ ਕਿ 6 ਮਹੀਨੇ ਬਾਅਦ ਵੀ ਉਹਨਾਂ ਨੇ ਪਾਈਪ ਨਹੀਂ ਇਹਨਾਂ ਦੀ ਕੱਢੀ। ਉਹ ਕਹਿੰਦੇ ਕਿ ਇਹਨਾਂ ਨੂੰ ਘਰ ਲੈ ਜਾਓ ਤੁਸੀਂ, ਉੱਥੇ ਸੇਵਾ ਕਰੋ ਇਹਨਾਂ ਦੀ। ਫਿਰ ਅਸੀਂ ਇਹਨਾਂ ਨੂੰ ਘਰ ਲੈ ਕੇ ਆਏ ਤੇ ਉਹ ਕਹਿੰਦੇ ਕਿ ਮਸ਼ੀਨ ਵੀ ਕਹਿੰਦੇ ਕਿ ਤੁਸੀਂ ਆਪਣੀ ਲੈ ਲਓ। ਅਸੀਂ 5000 ਦੀ ਮਸ਼ੀਨ ਵੀ ਲਈ ਜਿਹੜੀ ਇਹਨਾਂ ਦੀ ਸੈਕਸ਼ਨ ਕਰਦੀ ਸੀ। ਉਹ ਮੈਂ ਖੁਦ ਇਹਨਾਂ ਦੀ ਸੈਕਸ਼ਨ ਕਰਦੀ ਸੀ ਘਰ ਆ ਕੇ। ਹਾਂਜੀ, ਤੇ ਡਾਕਟਰ ਨੇ ਕਿਹਾ ਕਿ ਚਲੋ ਜਦੋਂ ਪਾਈਪ ਕੱਢਾਂਗੇ ਤਾਂ ਅਸੀਂ ਤੁਹਾਨੂੰ ਦੱਸ ਦੇਵਾਂਗੇ। ਉਹਨਾਂ ਨੇ ਕਾਫੀ ਚਿਰ ਸਾਨੂੰ ਨਹੀਂ ਕਾਲ ਕੀਤੀ ਕਿ ਹਾਂ ਤੁਸੀਂ ਲੈ ਕੇ ਆਓ ਜਾਂ ਅਸੀਂ ਪਾਈਪ ਕੱਢੀਏ ਇਹਨਾਂ ਦੀ ਜਾਂ ਨਹੀਂ।
ਫਿਰ ਅਸੀਂ ਆਪ ਹੀ ਡਾਕਟਰ ਨਾਲ ਗੱਲ ਕੀਤੀ ਕਿ ਸਾਡੇ ਕੋਲ ਨਹੀਂ ਇੰਨੇ ਪੈਸੇ ਹੈਗੇ।
ਹੂੰ।
ਅਸੀਂ ਘਰੇ ਡਾਕਟਰ ਵੀ ਮੰਗਵਾਇਆ ਸੀ ਇਹਨਾਂ ਦੀ ਦੇਖਭਾਲ ਕਰਨ ਲਈ।
ਹੂੰ। ਹੂੰ।
ਡਾਕਟਰ ਵੀ ਸਾਡੇ 6 ਮਹੀਨੇ ਰਹਿ ਕੇ ਗਏ, ਉਹਨਾਂ ਦਾ ਵੀ ਇੱਕ ਦਿਨ ਦਾ 1200 ਰੁਪਈਆ ਸੀਗਾ।
ਅੱਛਾ।
ਹਾਂਜੀ, ਤੇ ਉਹ ਵੀ 6 ਮਹੀਨੇ ਰਹਿ ਕੇ ਗਏ। ਤੁਹਾਨੂੰ ਪਤਾ ਹੀ ਹੈ ਇੱਕ ਦਿਨ ਦਾ 1200 ਕਿੰਨੇ ਬਣ ਗਏ ਉਹਨਾਂ ਦੇ ਵੀ ਪੈਸੇ।
ਹੂੰ।
ਸਾਡਾ ਬਹੁਤ ਜ਼ਿਆਦਾ ਖਰਚਾ ਹੋਇਆ ਹੈ ਅਤੇ ਫਿਰ ਵੀ ਇਹ ਠੀਕ ਨਹੀਂ ਹੋ ਸਕੇ।
ਹੂੰ।
ਚਲੋ ਇਹੀ ਕਹਿੰਦੀ ਹਾਂ ਕਿ ਪਹਿਲੇ ਵੀ ਟਾਈਮ ਸੀਗਾ ਜਿਹੜੇ ਲੈਟਰਿੰਗ ਬਾਥਰੂਮ ਵਿੱਚ ਕਰਦੇ ਸੀ।
ਹੂੰ।
ਚਲੋ ਵਾਹਿਗੁਰੂ ਇਹਨਾਂ ਨੂੰ ਇੱਥੋਂ ਤੱਕ ਲੈ ਕੇ ਆਏ ਕਿ ਹੁਣ ਲੈਟਰਿੰਗ ਬਾਥਰੂਮ ਜਿਹੜਾ ਇਹ ਦੱਸਦੇ ਆ ਸਾਨੂੰ ਕਰਵਾਉਣਾ ਪੈਂਦਾ ਵਾ।
ਹੂੰ।
ਅਸੀਂ ਖੁਦ ਕਰਵਾਉਂਦੇ ਹਾਂ ਇਹਨਾਂ ਦਾ।
ਹੂੰ।
ਨਾ ਹੀ ਇਹ ਚੱਲ ਪੈਂਦੇ ਆ, ਨਾ ਹੀ ਬਹਿ ਸਕਦੇ ਆ, ਨਾ ਹੀ ਚੰਗੀ ਤਰ੍ਹਾਂ ਇਹ ਬੋਲ ਸਕਦੇ ਆ।
ਨਹੀਂ ਬੋਲ ਪਾਉਂਦੇ। ਅੱਛਾ।
ਇੱਦਾਂ ਦੀ ਸਾਡੀ ਹਾਲਤ ਹੈ ਬਹੁਤ ਜ਼ਿਆਦਾ।
ਹੂੰ। ਸੱਸ ਸਹੁਰਾ ਵੀ ਤੁਸੀਂ ਦੱਸਦੇ ਹੋ ਕਿ ਇਹਨਾਂ ਦੇ ਦੁੱਖ ਦੇ ਵਿੱਚ ਉਹ ਚਲੇ ਗਏ।
ਅਸੀਂ ਹਾਂਜੀ ਦੀਦੀ, ਸੱਸ ਸਹੁਰਿਆਂ ਨੂੰ ਵੀ 1.5 ਸਾਲ ਹੋ ਗਿਆ ਉਹਨਾਂ ਦੀ ਡੈਥ ਹੋਇਆਂ ਦੀ।
ਹੂੰ।
ਉਹ ਵੀ ਇਹਨਾਂ ਦੇ ਦੁੱਖ 'ਚ ਹੀ ਗਏ ਕਿ ਐਡਾ ਨੌਜਵਾਨ ਜਿਹਦਾ ਬੇਟਾ ਮੰਜੀ 'ਤੇ ਹੋਏ, ਉਹਨਾਂ ਨੂੰ ਪਤਾ ਹੈ ਮਾਂ ਪਿਓ 'ਤੇ ਕੀ ਬੀਤਦੀ ਹੈ।
ਹੂੰ।
ਉਹਨਾਂ ਨੇ ਕਿਸੇ ਨੂੰ ਆਪਣਾ ਦੁੱਖ ਨਹੀਂ ਦੱਸਿਆ।
ਹੂੰ।
ਇਹਨਾਂ ਦੇ ਦੁੱਖ ਦੇ ਨਾਲ ਉਹ ਵੀ ਦੋਨੋਂ ਜੀਅ ਜਿਹੜੇ ਪਹਿਲੇ ਸਾਡੇ ਬੀਬੀ ਗਏ ਸੀ, 2 ਮਹੀਨੇ ਬਾਅਦ ਸਾਡੇ ਪਾਪਾ ਦੀ ਡੈਥ ਹੋ ਗਈ ਸੀ।
ਅੱਛਾ। ਹੂੰ।
ਅਤੇ ਦੋਨੋਂ ਜੀਅ ਜਿਹੜੇ ਡੈਥ ਹੋ ਗਈ ਦੋਨਾਂ ਦੀ। ਅਤੇ ਹੁਣ ਜਦੋਂ ਦੇ ਹਾਂਜੀ ਦੀਦੀ, ਮੈਂ ਇਕੱਲੀ ਇਹਨਾਂ ਦੀ ਦੇਖਭਾਲ ਕਰਦੀ, ਮੇਰਾ ਕੋਈ ਸਾਥ ਨਹੀਂ ਦਿੰਦਾ ਹੈਗਾ।
ਹੁਣ ਤੁਸੀਂ ਇਕੱਲੇ ਹੋ ਸੇਵਾ ਕਰਨ ਵਾਲੇ? ਹੂੰ।
ਹਾਂ, ਪਿੰਡ ਦਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਜਿਹੜਾ ਮੈਨੂੰ ਆਟਾ ਦਾਣਾ ਦੇ ਜਾਂਦੇ ਆ ਅਤੇ ਮੈਂ ਆਪਣਾ ਟਾਈਮ ਪਾਸ ਜਿਹੜਾ ਕਰਦੀ ਹਾਂ।
ਹੂੰ। ਹੂੰ। ਕੋਈ ਨਹੀਂ।
ਨਹੀਂ ਤਾਂ ਮੇਰਾ ਕੋਈ ਸਾਥ ਨਹੀਂ ਦਿੰਦਾ।
ਕਿੰਨਾ ਟਾਈਮ ਹੋ ਗਿਆ?
6 ਸਾਲ ਹੋ ਗਏ ਦੀਦੀ ਇਹਨਾਂ ਨੂੰ ਸੱਟ ਲੱਗਿਆਂ ਨੂੰ।
6 ਸਾਲ?
ਹਾਂਜੀ।
ਹੂੰ।
ਅਤੇ ਪਿੰਡ ਦਿਆਂ ਦਾ ਮੈਂ ਵੀ ਧੰਨਵਾਦ ਕਰਦੀ, ਚਲੋ ਮੈਂ ਟਾਈਮ ਪਾਸ ਕਰਨੀ ਆ ਆਪਣਾ ਕਿ ਚਲੋ ਮੇਰੇ ਪਿੰਡ ਦੇ ਸਾਥ ਦੇਣ ਦੇ, ਮੈਨੂੰ ਆਟਾ ਦਾਣਾ ਦੇ ਜਾਂਦੇ ਆ ਅਤੇ ਮੈਂ ਟਾਈਮ ਪਾਸ ਆਪਣਾ ਜਿਹੜਾ ਕਰ ਲੈਂਦੀ ਹਾਂ।
ਹੂੰ।
3 ਸਾਲ ਹੋ ਗਏ ਇਹਨਾਂ ਦੀ ਦਵਾਈ ਨੂੰ ਬੰਦ ਹੋਇਆਂ ਨੂੰ, ਕਿਉਂਕਿ ਸਾਡੇ ਕੋਲ ਦਵਾਈ ਨਹੀਂ ਲਈ ਜਾਂਦੀ, ਕਿਉਂਕਿ ਮੈਂ ਕਮਾ ਵੀ ਨਹੀਂ ਨਾ ਸਕਦੀ।
ਅੱਛਾ, ਦਵਾਈ ਵੀ ਬੰਦ ਆ ਹੁਣ।
ਹਾਂਜੀ, 3 ਸਾਲ ਹੋ ਗਏ ਇਹਨਾਂ ਦੀ ਦਵਾਈ ਬੰਦ ਹੋਇਆਂ ਨੂੰ, ਕਿਉਂਕਿ ਪੈਸੇ ਸਾਡੇ ਕੋਲ ਨਹੀਂ ਇਹਨਾਂ ਦੇ ਇਲਾਜ ਲਈ।
ਹੂੰ। ਹੂੰ।
ਕਿ ਸਾਡਾ ਵੀ ਜੀਅ ਕਰਦਾ ਕਿ ਅਸੀਂ ਇਹਨਾਂ 'ਤੇ ਪੈਸੇ ਲਾਈਏ, ਇਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰੀਏ ਕਿ ਚਲੋ ਆਪਣੇ ਜੋਗੇ ਹੀ ਹੋ ਜਾਣ, ਕਿ ਆਪਣੇ ਜੋਗੇ ਅੰਦਰ ਲੈਟਰਿੰਗ ਬਾਥਰੂਮ ਕਰਨ ਜੋਗੇ ਹੋ ਜਾਣ।
ਹੂੰ। ਹੂੰ।
ਸਾਡੇ ਕੋਲ ਨਹੀਂ ਚੁੱਕਿਆ ਜਾਂਦਾ ਹੁਣ। 6 ਸਾਲ ਹੋ ਗਏ ਦੀਦੀ ਇਹਨਾਂ ਨੂੰ ਅੰਦਰ ਬਾਹਰ ਕਰਦਿਆਂ ਨੂੰ ਚੁੱਕ ਚੁੱਕ ਕੇ। ਮੇਰੇ 'ਚ ਵੀ ਹਿੰਮਤ ਨਹੀਂ ਹੈਗੀ, ਫਿਰ ਵੀ ਵਾਹਿਗੁਰੂ ਹਿੰਮਤ ਦਿੰਦਾ ਮੈਨੂੰ ਇਹਨਾਂ ਨੂੰ ਸਾਂਭਣ ਦੀ।
ਹੂੰ। ਇੱਕ ਬੇਟੀ ਵੀ ਹੈ ਤੁਹਾਡੀ?
ਹਾਂਜੀ, ਮੇਰੀ ਇੱਕ ਬੇਟੀ ਹੈ 6 ਸਾਲ ਦੀ।
ਹੂੰ। 6 ਸਾਲਾਂ ਤੋਂ ਉਹਨਾਂ ਨੂੰ ਵੀ ਤੁਸੀਂ ਇਕੱਲੇ ਹੀ ਪਾਲ ਰਹੇ ਹੋ?
ਹਾਂਜੀ, ਮੈਂ ਇਹਨਾਂ ਨੂੰ ਵੀ, ਉਹਨਾਂ ਦੀ ਵੀ ਦੇਖਭਾਲ ਮੈਂ ਇਕੱਲੀ ਹੀ ਕਰਦੀ ਹਾਂ, ਕਿਉਂਕਿ ਮੇਰਾ ਵੀ ਦੀਦੀ ਜੀਅ ਕਰਦਾ ਕਿ ਮੈਂ ਖੁਦ ਮਿਹਨਤ ਕਰਾਂ, ਕਿ ਮੈਂ ਵੀ ਕਮਾਵਾਂ, ਇਹਨਾਂ ਦਾ ਇਲਾਜ ਕਰਵਾਵਾਂ।
ਹੂੰ। ਹੂੰ।
ਪਰ ਜੇ ਮੈਂ ਚੱਲ ਗਈ ਫਿਰ ਇਹਨਾਂ ਦੀ ਦੇਖਭਾਲ ਕੌਣ ਕਰੂਗਾ? ਇਹਨਾਂ ਨੂੰ ਲੈਟਰਿੰਗ ਬਾਥਰੂਮ ਵੀ ਆਉਂਦਾ ਵਾ, ਉਹ ਖੁਦ ਕਰਾਉਣਾ ਪੈਂਦਾ ਵਾ।
ਹੂੰ।
ਮੇਰੀ ਹਾਲਤ ਹੀ ਦੀਦੀ ਇੱਦਾਂ ਦੀ ਹੈ ਕਿ ਮੈਂ ਮਿਹਨਤ ਵੀ ਨਹੀਂ ਕਰ ਸਕਦੀ ਆਪਣੀ, ਕਿ ਆਪਣੀ ਬੱਚੀ ਦਾ ਗੁਜ਼ਾਰਾ ਵੀ ਕਰ ਸਕਾਂ।
ਹੂੰ।
ਤੁਸੀਂ ਕਹਿੰਦੇ ਹੋ ਕਿ ਲੋਕ ਤੁਹਾਨੂੰ ਕਹਿੰਦੇ ਨੇ ਵੀ ਤੂੰ ਚੱਲ ਜਾ, ਛੱਡ ਦੇ, ਕੀ ਕਹਿੰਦੇ ਕੀ ਆ?
ਹਾਂਜੀ, ਲੋਕ ਮੈਨੂੰ ਬਹੁਤ ਕੁਝ ਕਹਿੰਦੇ ਆ ਕਿ ਬਹੁਤ ਲੰਮਾ ਪੈਂਡਾ ਹਜੇ, ਤੇਰੀ ਕੀ ਉਮਰ ਹੋਈ ਹੈ, ਤੂੰ ਕੀ ਲੈਣਾ ਇਹਦੇ ਕੋਲ, ਹੁਣ ਉਹ ਮੰਜੀ 'ਤੇ ਪੈ ਗਿਆ ਵਾ। ਮੈਂ ਲੋਕਾਂ ਦੀ ਨਹੀਂ ਦੀਦੀ ਪਰਵਾਹ ਕੀਤੀ, ਸਿਰਫ ਮੈਂ ਆਪਣੇ ਦਿਲ ਦੀ ਸੁਣੀ ਹੈ।
ਛੱਡ ਦੇ ਕਹਿੰਦੇ?
ਹਾਂਜੀ, ਮੈਨੂੰ ਕਹਿੰਦੇ ਕਿ ਇਹਨੂੰ ਛੱਡ ਦੇ, ਤੂੰ ਕੀ ਲੈਣਾ ਇਹਦੇ ਕੋਲ, ਤੇਰੀ ਬਹੁਤ ਲੰਮੀ ਹਜੇ ਉਮਰ ਪਈ ਆ।
ਅੱਛਾ।
ਮੈਂ ਫਿਰ ਵੀ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਕਿਉਂਕਿ ਮੈਂ ਦੁੱਖ ਕੱਟਣ ਡਈ ਹਾਂ, ਮੇਰਾ ਜੀਵਨ ਸਾਥੀ ਹੈ, ਮੈਂ ਨਹੀਂ ਛੱਡ ਸਕਦੀ ਇਹਨਾਂ ਨੂੰ, ਕਿਉਂਕਿ ਮੈਨੂੰ 6 ਸਾਲ ਹੋ ਗਏ ਉਹ ਕਿ ਮੈਂ ਕਿਹੜੀ ਹਾਲਤ 'ਚੋਂ ਨਿਕਲੀ ਹਾਂ, ਕਿਹੜੇ ਨਹੀਂ, ਉਹ ਤੁਹਾਨੂੰ ਨਹੀਂ ਪਤਾ।
ਹੂੰ। ਹੂੰ। ਹੂੰ।
ਜਿਹੜਾ ਮੈਂ ਇੰਨਾ ਔਖਾ ਟਾਈਮ ਕੱਢ ਲਿਆ, ਚਲੋ ਹੁਣ ਵਾਹਿਗੁਰੂ ਉਹਨਾਂ ਨੂੰ ਇੱਥੋਂ ਤੱਕ ਲੈ ਕੇ ਆਇਓ ਕਿ ਮੇਰੇ ਨਾਲ ਥੋੜ੍ਹੀ ਬਹੁਤੀ ਗੱਲ ਕਰਦੇ ਆ, ਮੈਨੂੰ ਇੰਨੀ ਹੀ ਬਹੁਤ ਖੁਸ਼ੀ ਹੁੰਦੀ ਹੈ ਕਿ ਜਿੱਥੇ ਇੰਨੇ ਕੁ ਠੀਕ ਹੋ ਗਏ ਆ, ਚਲੋ ਵਾਹਿਗੁਰੂ ਜੀ ਅੱਗੇ ਵੀ ਠੀਕ ਕਰਨਗੇ ਇਹਨਾਂ ਨੂੰ।
ਹੂੰ। ਹੂੰ।
ਬਸ ਮੈਂ ਇਹਨਾਂ ਦੇ ਹੀ ਭਰੋਸੇ ਬੈਠੀ ਹਾਂ ਜਾਂ ਇੱਕ ਰੱਬ ਦੇ ਭਰੋਸੇ ਆ। ਦੁਨੀਆ ਤਾਂ ਬਹੁਤ ਕੁਝ ਦੀਦੀ ਕਹਿੰਦੀ ਆ ਕਿ ਇਹਨੂੰ ਛੱਡ ਦੇ ਜਾਂ ਉੱਦਾਂ ਤੁਹਾਡੀ ਬਹੁਤ ਉਮਰ ਹੈ, ਤੂੰ ਹੋਰ ਵਿਆਹ ਕਰਵਾ ਲਾ, ਪਰ ਨਹੀਂ ਦੀਦੀ, ਮੈਂ ਲੋਕਾਂ ਦੀ ਕਦੇ ਪਰਵਾਹ ਨਹੀਂ ਕੀਤੀ।
ਹੂੰ। ਹੂੰ।
ਸਿਰਫ ਮੈਂ ਆਪਣੇ ਦਿਲ ਦੀ ਸੁਣੀ ਹੈ ਕਿ ਨਹੀਂ, ਇਹ ਮੇਰਾ ਜੀਵਨ ਸਾਥੀ ਹੈ, ਮੈਂ ਨਹੀਂ ਇਹਨੂੰ ਛੱਡ ਸਕਦੀ, ਇਹਨਾਂ ਦੇ ਨਾਲ ਹੀ ਰਹਿਣਾ ਵਾ, ਕਿਉਂਕਿ ਮੇਰੇ ਮਾਂ ਪਿਓ ਨੇ ਪਹਿਲੇ ਚੰਗਾ ਹੀ ਕੀਤਾ ਸੀ, ਮਾੜੇ ਤੇ ਚਲੋ ਵਿਆਹ, ਹਾਂਜੀ, ਉਹ ਬਾਕੀ ਸਾਡੀ ਕਿਸਮਤ ਹੈ, ਜੋ ਸਾਡੀ ਕਿਸਮਤ 'ਚ ਲਿਖਿਆ ਰੱਬ ਨੇ ਸਾਨੂੰ ਉਹ ਭੋਗਣਾ ਪੈਂਦਾ ਵਾ।
ਹੂੰ। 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 ਚੰਗੇ ਨੂੰ ਹੀ ਕੀਤਾ ਸੀ। ਕਰਮ, ਹਾਂ।
ਅਤੇ ਲੋਕਾਂ ਦੀ ਗੱਲਾਂ 'ਚ ਨਹੀਂ ਆਉਂਦੀ ਮੈਂ।
ਹੂੰ।
ਲੋਕੀ ਤਾਂ ਬਹੁਤ ਕੁਝ ਨਾ ਕਿਸੇ ਦੇ ਚੰਗੇ 'ਚ ਲੋਕੀ, ਨਾ ਹੀ ਮਾੜੇ 'ਚ।
ਹੂੰ।
ਲੋਕਾਂ ਨੂੰ ਬਸ ਟਾਈਮ ਚਾਹੀਦਾ ਸੀ ਗੱਲਾਂ ਕਰਨ ਦਾ।
ਹੂੰ। ਤੁਸੀਂ ਕੀ ਸੋਚਦੇ ਹੋ?
ਮੈਂ ਤਾਂ ਦੀਦੀ ਇਹੀ ਸੋਚਦੀ, ਮੈਂ ਇਹਨਾਂ ਦੇ ਨਾਲ ਹੀ ਰਹਿਣਾ ਵਾ। ਚਲੋ ਮੇਰੇ ਕਰਮਾਂ 'ਚ ਜਿੰਨੀ ਕੁ ਸੇਵਾ ਮੈਂ ਜ਼ਰੂਰ ਕਰਾਂਗੀ, ਜਿੰਨਾ ਚਿਰ ਮੇਰੇ 'ਚ ਹਿੰਮਤ ਹੈ ਮੈਂ ਜ਼ਰੂਰ ਕਰਾਂਗੀ ਇਹਨਾਂ ਦੀ।
ਹੂੰ। ਹੂੰ। ਹੂੰ।
ਮੈਂ ਇਹਨਾਂ ਨੂੰ ਛੱਡ ਕੇ ਕਿਤੇ ਵੀ ਨਹੀਂ ਜਾਣਾ, ਇੱਥੇ ਹੀ ਰਹਿਣਾ ਮੈਂ ਇਹਨਾਂ ਦੇ ਨਾਲ ਹੀ।
ਹੂੰ।
ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਭੈਣ ਭਰਾਵਾਂ ਅੱਗੇ ਕਿ ਚਲੋ ਮੇਰੀ ਵੀਡੀਓ ਜਿਹੜਾ ਵੀ ਕੋਈ ਵੇਖਦਾ ਉਹਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਮੈਨੂੰ ਹੈਲਪ ਮਿਲ ਸਕੇ, ਕਿ ਮੇਰਾ ਕੋਈ ਹੱਥ ਫੜ ਸਕੇ ਜਾਂ ਕਿ ਮੇਰੀ ਹੈਲਪ ਕਰ ਸਕੇ, ਮੈਂ ਇਹਨਾਂ ਦਾ ਇਲਾਜ ਕਰਵਾ ਸਕਾਂ।
ਹੂੰ। ਹੂੰ। ਹੂੰ।
ਮੈਨੂੰ ਹੋਰ ਕੁਝ ਨਹੀਂ ਦੀਦੀ ਚਾਹੀਦਾ, ਬਸ ਇਹਨਾਂ ਨੂੰ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਕਰ ਸਕਾਂ।
ਹੂੰ। ਹੂੰ। ਤੁਸੀਂ ਕਹਿੰਦੇ ਕਿ ਜਿੱਦਾਂ ਡਾਕਟਰ ਨੇ ਕਿਹਾ ਹੋਇਆ ਕਿ ਇਹਨਾਂ ਨੇ ਕਦੀ ਠੀਕ ਨਹੀਂ ਹੋਣਾ ਹੈ ਨਾ, ਪਰ ਤੁਹਾਨੂੰ ਆਸ ਹੈਗੀ, ਪਰ ਤੁਸੀਂ ਕਹਿੰਦੇ ਕਿ ਜੇ ਮੈਨੂੰ ਸਾਰੀ ਜ਼ਿੰਦਗੀ ਵੀ ਇੱਦਾਂ ਸਾਂਭਣਾ ਪਊਗਾ ਤਾਂ ਮੈਂ ਕਰੂੰਗੀ ਜਿੰਨਾ ਮੇਰੇ 'ਚ।
ਹਾਂਜੀ ਦੀਦੀ, ਮੈਂ ਜ਼ਰੂਰ ਕਰਾਂਗੀ, ਜਿੰਨਾ ਚਿਰ ਮੇਰੇ 'ਚ ਸਾਹ ਚੱਲਦੇ ਮੈਂ ਉਨਾ ਚਿਰ ਇਹਨਾਂ ਦਾ ਸਾਥ ਜ਼ਰੂਰ ਦੇਵਾਂਗੀ, ਇਹਨਾਂ ਨੂੰ ਕਦੇ ਛੱਡ ਕੇ ਨਹੀਂ ਜਾਵਾਂਗੀ।
ਹੂੰ। ਹੂੰ।
ਚਲੋ ਮੈਨੂੰ ਇੰਨੀ ਕੁ ਉਮੀਦ ਰੱਬ 'ਤੇ ਜ਼ਰੂਰ ਹੈ ਕਿ ਇਹ ਕਦੇ ਨਾ ਕਦੇ ਠੀਕ ਜ਼ਰੂਰ ਹੋਣਗੇ।
ਹੂੰ।
ਜਿੱਥੇ ਇੰਨੇ ਤੱਕ ਠੀਕ ਹੋ ਗਏ, ਅੱਗੇ ਵੀ ਵਾਹਿਗੁਰੂ ਕਰੂਗਾ ਹੀ ਇਹਨਾਂ ਨੂੰ।
ਹੂੰ। ਜਿੱਦਾਂ ਆਪਾਂ ਨੂੰ ਥੋੜ੍ਹਾ ਜਿਹਾ ਦੁੱਖ ਆਉਂਦਾ, ਅਸੀਂ ਹੈ ਨਾ ਸ਼ਿਕਵਾ ਕਰਦੇ ਹਾਂ ਪਰਮਾਤਮਾ ਨੇ ਵੀ ਤੁਸੀਂ ਸਾਡੇ ਨਾਲ ਕਿਉਂ ਹੈ ਨਾ ਐਵੇਂ, ਤੁਹਾਨੂੰ ਨਹੀਂ ਆਉਂਦਾ?
ਦੀਦੀ ਹੁੰਦਾ ਵਾ ਵੀ ਕੀ ਕਰੀਏ ਹੁਣ, ਰੱਬ ਨੂੰ ਵੀ ਅਸੀਂ ਦੋਸ਼ ਨਹੀਂ ਦੇ ਸਕਦੇ, ਸਾਡੇ ਮਾੜੇ ਕਰਮਾਂ ਦੀ ਸਜ਼ਾ ਵਾ ਸਾਨੂੰ, ਕਿ ਅਸੀਂ ਵੀ ਕੋਈ ਪਿਛਲੇ ਜਨਮ 'ਚ ਮਾੜੇ ਕਰਮ ਕੀਤੇ ਆ ਜਿਹੜੇ ਸਾਨੂੰ ਇਹ ਜਨਮ 'ਚ ਇਹ ਜਿਹੀ ਸਜ਼ਾ ਮਿਲਣ ਦੀ ਓ।
ਹੂੰ। ਹੂੰ।
ਅਸੀਂ ਰੱਬ ਨੂੰ ਵੀ ਨਹੀਂ ਦੋਸ਼ ਦੇ ਸਕਦੇ, ਇਹ ਸਾਡੇ ਆਪਣੇ ਕਰਮਾਂ ਦਾ ਹੀ ਹੈ ਸਭ ਲੈਣਾ ਦੇਣਾ।
ਹੂੰ। ਹੂੰ। ਹੂੰ।
ਬਸ ਇਹੀ ਕਹਿੰਦੇ ਹਾਂ ਕਿ ਵਾਹਿਗੁਰੂ ਹੁਣ ਇਹਨਾਂ ਨੂੰ ਠੀਕ ਕਰ ਦੇ, ਚਲੋ ਕੋਈ ਭੈਣ ਭਰਾ ਮੇਰੀ ਹੈਲਪ ਕਰੇ, ਮੇਰਾ ਸਾਥ ਦੇ, ਅਤੇ ਮੈਂ ਸਾਰੀ ਉਮਰ ਇਹਨਾਂ ਦੇ ਲਈ ਕੱਢ ਲਵਾਂਗੀ।
ਹੂੰ। ਹੂੰ। ਹੂੰ।
ਜਿਵੇਂ ਜ਼ਿੰਦਗੀ ਨੇ ਨਾ ਇੱਕੋ ਦਮ ਪਲਟ ਗਈ ਤੁਹਾਡੀ, ਹਨਾ? ਕਦੀ ਸੋਚਿਆ ਸੀ ਕਿ ਕਿਵੇਂ ਦੇ ਹਾਲਾਤ ਵੀ ਆਉਣਗੇ ਕਦੇ?
ਕਦੇ ਨਹੀਂ ਸੋਚਿਆ। ਸਾਡੀ ਬਹੁਤ ਵਧੀਆ ਜ਼ਿੰਦਗੀ ਸੀ, ਸਭ ਤੋਂ ਵਧੀਆ ਸੀਗੇ ਘਰ 'ਚ। ਮਿਹਨਤ ਵੀ ਵਧੀਆ ਕਰਦੇ ਸੀਗੇ, ਆਪਣਾ ਪਰਿਵਾਰ ਵਧੀਆ ਰੱਖਦੇ ਸੀ, ਇਹਨਾਂ ਦੀ ਕੋਈ ਸ਼ਿਕਾਇਤ ਵੀ ਨਹੀਂ ਆਉਂਦੀ ਸੀ। ਸਾਰਿਆਂ ਭਰਾਵਾਂ ਤੋਂ ਵਧੀਆ ਸੀਗੇ। ਤੇ ਇੰਨਾ ਨਹੀਂ ਪਤਾ ਕਿ ਸਾਡੀ ਜ਼ਿੰਦਗੀ 'ਚ ਅੱਗੇ ਕੀ ਕੁਝ ਲਿਖਿਆ ਵਾ। ਇੱਕਦਮ ਹੀ ਸਾਡੀ ਜ਼ਿੰਦਗੀ 'ਚ ਇੱਦਾਂ ਦੁੱਖ ਆਏ ਕਿ ਅਸੀਂ ਕਦੇ ਸੋਚਿਆ ਵੀ ਨਹੀਂ ਕਿ ਇੰਨਾ ਵੱਡਾ ਦੁੱਖ ਸਾਡੀ ਜ਼ਿੰਦਗੀ 'ਚ ਆਊਗਾ।
ਜਿੱਦਾਂ ਤੁਹਾਡੇ ਸੱਸ ਸਹੁਰੇ ਨੇ ਤੁਹਾਡੀ ਹੈ ਨਾ ਬਹੁਤ ਸਪੋਰਟ ਕੀਤੀ ਹੈ ਨਾ, ਬੰਦਾ ਉਹ ਚਲੇ ਗਏ ਹੈ ਨਾ, ਫਿਰ ਬੰਦਾ ਇਹੋ ਜਿਹੀ ਕੰਡੀਸ਼ਨ 'ਚ ਹੋਰ ਟੁੱਟ ਜਾਂਦਾ।
ਹਾਂਜੀ ਹਾਂਜੀ ਦੀਦੀ।
ਤੁਹਾਡੀ ਹਿੰਮਤ ਨਹੀਂ ਟੁੱਟਦੀ?
ਦੀਦੀ, ਹਿੰਮਤ ਤੇ ਬਹੁਤ ਟੁੱਟਦੀ ਹੈ, ਪਰ ਫਿਰ ਵੀ ਆਪਣਾ ਦਿਲ ਜਿਹੜਾ ਬੰਨ੍ਹ ਲਈਦਾ ਵਾ, ਕਿਉਂਕਿ ਅਸੀਂ ਕਿਸੇ ਨੂੰ ਰੋ ਕੇ ਵੀ ਦੱਸਾਂਗੇ, ਉਹਨਾਂ ਨੇ ਕਹਿਣਾ ਇਹਨੂੰ ਕੋਈ ਜ਼ਿਆਦਾ ਦੁੱਖ ਪਿਆ, ਸਾਰੀ ਦੁਨੀਆ ਦੁਖੀ ਇੱਥੇ।
ਹੂੰ ਹੂੰ
ਉਹੀ ਦੀਦੀ ਆਪਣੇ ਦਿਲ 'ਚ ਰੱਖ ਲਈਦਾ, ਇੱਕ ਰੱਬ ਅੱਗੇ ਰੋ ਲਈਦਾ ਵਾ।
ਹੂੰ
ਕਹਿੰਦੇ ਨਾ ਕਿ ਬੰਦਾ ਕੁਝ ਨਹੀਂ ਦੇ ਸਕਦਾ ਕਿਸੇ ਨੂੰ, ਇੱਕ ਰੱਬ ਦੇ ਭਰੋਸੇ ਰਹਿਣਾ ਚਾਹੀਦਾ ਵਾ, ਉਹ ਸਭ ਕੁਛ ਦਿੰਦਾ ਹੈ।
ਹੂੰ
ਜੇ ਉਹ ਦੁੱਖ ਪਾਉਂਦਾ ਹੈ, ਕੱਟਣ ਵਾਲਾ ਵੀ ਉਹੀ ਹੁੰਦਾ ਹੈ।
ਹੂੰ
ਅਤੇ ਚਲੋ ਸਾਡੇ ਕੱਟਣ ਡਿਆ ਦੁੱਖ, ਬਾਕੀ ਮੈਨੂੰ ਬਸ ਭੈਣ ਭਰਾਵਾਂ ਦਾ ਸਾਥ ਚਾਹੀਦਾ ਏ ਕਿ ਚਲੋ ਜਿਹੜਾ ਮੇਰੀ ਕੋਈ ਹੈਲਪ ਕਰ ਸਕੇ ਅਤੇ ਮੈਂ ਇਹਨਾਂ ਦਾ ਇਲਾਜ ਕਰਵਾ ਸਕਾਂ ਅਤੇ ਇਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰ ਸਕਾਂ ਕਿ ਆਪਣੇ ਜੋਗੇ ਹੀ ਹੋ ਜਾਣ, ਅੰਦਰ ਬਾਹਰ ਜਾਣ ਜੋਗੇ।
ਹੂੰ ਹੂੰ।
ਹੋਰ ਮੈਨੂੰ ਕੁਛ ਨਹੀਂ ਚਾਹੀਦਾ ਦੀਦੀ।
ਇਹ ਵੀ ਐਵੇਂ
ਹਾਂਜੀ, ਰੋਂਦੇ ਹੈ, ਦੁੱਖ ਕਰਦੇ ਹੋ ਕਿ ਹਾਂ ਆਪਣੀ ਬੱਚੀ ਨੂੰ ਕਹਿੰਦੇ ਕਿ ਮੈਂ ਤੈਨੂੰ ਚੁੱਕਿਆ ਨਹੀਂ ਹੈ, ਤੈਨੂੰ ਸਕੂਲ ਨਹੀਂ ਚੰਗੇ ਪੜ੍ਹਾ ਸਕਿਆ।
ਕਰਦੇ ਹੋ ਨਾ ਗੱਲਾਂ?
ਹਾਂਜੀ, ਗੱਲ ਕਰਦੇ ਆ, ਪਰ ਕਦੇ ਕਦੇ ਸਾਫ਼ ਗੱਲ ਹੁੰਦੀ ਹੈ ਇਹਨਾਂ ਨੂੰ, ਕਦੇ ਨਹੀਂ ਸਮਝ ਲੱਗਦੀ ਸਾਨੂੰ ਇਹਨਾਂ ਦੀ ਗੱਲ ਦੀ।
ਹੂੰ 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 ਹੂੰ।
ਅਤੇ 2 ਸਾਲ ਇੱਦਾਂ ਦੇ ਕਿ ਇਹਨਾਂ ਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ।
2 ਸਾਲ ਗੱਲ ਨਹੀਂ ਕੀਤੀ?
ਹਾਂਜੀ, ਨਹੀਂ ਕੀਤੀ, ਕਿਉਂਕਿ 2 ਸਾਲ ਇਹ ਬੇਹੋਸ਼ ਹੀ ਰਹੇ ਸੀ, ਇਹਨਾਂ ਨੂੰ ਚੁੰਡੀਆਂ ਵੱਢ ਵੱਢ ਕੇ ਸਾਨੂੰ ਉਠਾਲਣਾ ਪੈਂਦਾ ਸੀ।
ਅੱਛਾ।
ਹਾਂਜੀ, ਬਸ ਇਹ 3 ਕੁ ਸਾਲ ਹੋਏ ਜਿਹੜੇ ਹੋਸ਼ 'ਚ ਆਏ ਆਪਣੀ, ਅਤੇ ਹੁਣ ਸਾਡੇ ਨਾਲ ਜਿਹੜੀ ਗੱਲਬਾਤ ਥੋੜ੍ਹੀ ਬਹੁਤੀ ਕਰਦੇ ਹੋ, ਸਾਨੂੰ ਇੰਨੀ ਹੀ ਬਹੁਤ ਖੁਸ਼ੀ ਹੈ ਕਿ ਚਲੋ।
ਹੂੰ ਹੂੰ। ਕੀ ਗੱਲ ਕਰਦੇ ਆਪਣੀ ਬੇਟੀ ਨਾਲ?
ਹਾਂਜੀ, ਉਹਨੂੰ ਕਹਿੰਦੇ ਕਿ ਮੈਂ ਤੈਨੂੰ ਵਧੀਆ ਸਕੂਲ ਪੜ੍ਹਾਉਣਾ ਸੀ, ਮੈਂ ਨਹੀਂ ਤੈਨੂੰ ਪੜ੍ਹਾ ਸਕਿਆ ਵਧੀਆ ਸਕੂਲ, ਨਾ ਹੀ ਮੈਂ ਤੈਨੂੰ ਪਿਆਰ ਦੇ ਸਕਿਆ।
ਹੂੰ। ਅੱਛਾ।
ਫਿਰ ਵੀ ਮੈਂ ਇਹਨਾਂ ਨੂੰ ਕਹਿੰਦੀ ਹਾਂ ਕੋਈ ਗੱਲ ਨਹੀਂ, ਦਿਲ ਨਹੀਂ ਹੌਲਾ ਕਰੀਦਾ, ਕਦੇ ਸਾਡੇ ਵੀ ਦਿਨ ਆਊਗੇ, ਅਸੀਂ ਵੀ ਆਪਣੀ ਬੱਚੀ ਨੂੰ ਚਲੋ ਵਧੀਆ ਸਕੂਲ ਪੜ੍ਹਾਵਾਂਗੇ।
ਹੂੰ ਹੂੰ
ਬਾਕੀ ਜੋ ਉਹਦੇ ਕਰਮਾਂ 'ਚ ਉਹਨੂੰ ਹੀ ਮਿਲਣਾ ਵਾ ਅਤੇ ਜੋ ਸਾਡੇ ਉਹ ਸਾਨੂੰ ਹੀ ਮਿਲਣਾ ਹੈ।
ਹੂੰ
ਬਸ ਇਹੀ ਕਹਿੰਦੀ, ਚਲੋ ਮੇਰੀ ਬੱਚੀ ਦੀ ਜ਼ਿੰਦਗੀ, ਚਲੋ ਸਾਡੀ ਜ਼ਿੰਦਗੀ ਤਾਂ ਲੰਘ ਗਈ ਉਹ, ਸਾਡੇ ਬੱਚਿਆਂ ਦੀ ਜ਼ਿੰਦਗੀ ਨਾ ਇਹੋ ਜਿਹੀ ਲੰਘੇ ਕਿ ਉਹਨਾਂ ਦੀ ਜ਼ਿੰਦਗੀ ਵਧੀਆ ਬਣਾ ਸਕਾਂ ਮੈਂ।
ਹੂੰ ਹੂੰ
ਉਹਨਾਂ ਲਈ ਤਾਂ ਮੈਂ ਹੀ ਹੁਣ ਮਾਂ ਵਾਂ, ਮੈਂ ਹੀ ਪਿਓ ਵਾਂ ਉਹਨਾਂ ਲਈ।
ਹੂੰ ਹੂੰ
ਉਹਦੇ ਸੁਪਨੇ ਜਿਹੜੇ ਮੈਨੂੰ ਹੀ ਪੂਰੇ ਕਰਨੇ ਪੈਣੇ ਆ।
ਹੂੰ
ਚਲੋ ਇਹੀ ਕਹਿੰਦੇ ਕਿ ਰੱਬ ਉਹਦੇ ਪੈਰਾਂ ਪਿੱਛੇ ਇਹਨਾਂ ਨੂੰ ਠੀਕ ਕਰ ਦੇਣ।
ਹੂੰ।